ਪਿੰਡ ਰਾਮਪੁਰਾ ਵਿਖੇ ਹੋਇਆ ਸਕੂਟਰੀ ਦਾ ਟਰਾਲੀ ਦੇ ਨਾਲ ਭਿਆਨਕ ਐਕਸੀਡੈਂਟ ਸਕੂਟਰੀ ਸਵਾਰ ਮਾਵਾਂ ਧੀਾਂ ਦੀ ਹੋਈ ਮੌਕੇ ਤੇ ਹੀ ਮੌਤ ਅਧਿਕਾਰੀਆਂ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਨਾ ਮੁਕਰ ਕਰਨ ਦੀ ਬਜਾਏ ਕੀਤੀ ਜਾ ਰਹੀ ਹੈ ਪਰਿਵਾਰ ਦੇ ਨਾਲ ਰਾਜ਼inama ਕਰਨ ਦੀ ਕੋਸ਼ਿਸ਼ ਮੌਕੇ ਤੇ ਪਹੁੰਚਿਆ ਮੀਡੀਆ ਤਾਂ ਹੋ ਗਈ ਪੁਲਿਸ ਦੀ ਬੋਲਤੀ ਬੰਦ ਪਿਛਲੇ ਦਿਨੀ ਫਤਿਹਗੜ ਚੂੜੀਆਂ ਰੋਡ ਤੇ ਇੱਕ ਪਿੰਡ ਰਾਮਪੁਰਾ ਵਿਖੇ ਸਕੂਟਰੀ ਦੇ ਸਵਾਰ ਤੇ ਪਰਿਵਾਰ ਦੇ ਤਿੰਨ ਮੈਂਬਰਾਂ ਦਾ ਇੱਕ ਟਰੈਕਟਰ ਟਰਾਲੀ ਦੇ ਨਾਲ ਐਕਸੀਡੈਂਟ ਹੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਸਕੂਟਰੀ ਦੇ ਸਵਾਰ ਮਾਂ ਤੇ ਧੀ ਦੀ ਮੌਤ ਹੋ ਗਈ ਜਿੰਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਐਕਸੀਡੈਂਟ ਦਾ ਮਾਮਲਾ ਦਰਜ ਕਰਨ ਵਿੱਚ ਨਾ ਨੁਕਰ ਕੀ ਕਰਨ ਤੋਂ ਬਾਅਦ ਜਦ ਮੀਡੀਆ ਪਹੁੰਚਿਆ ਤਾਂ ਪੁਲਿਸ ਅਧਿਕਾਰੀਆਂ ਦੀ ਬੋਲਤੀ ਬੰਦ ਹੋ ਗਈ ਇਸ ਮੌਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਮੁਰਾਦਪੁਰਾ ਪਿੰਡ ਦੇ ਰਹਿਣ ਵਾਲੇ ਹਨ ਤੇ ਕਿਸੇ ਪ੍ਰੋਗਰਾਮ ਦੇ ਵਿੱਚ ਜਾ ਰਹੇ ਸਨ ਤੇ ਆਪਣੀ ਸਕੂਟੀ ਤੇ ਸਵਾਰ ਹੋ ਕੇ ਰਾਮਪੁਰਾ ਤੋਂ ਜਦੋਂ ਅੱਗੋਂ ਦੀ ਲੰਘਣ ਲੱਗੇ ਤਾਂ ਇੱਕ ਟਰੈਕਟਰ ਟਰਾਲੀ ਜਾ ਰਹੀ ਸੀ ਅਤੇ ਜਦੋਂ ਉਹਨਾਂ ਨੇ ਟਰੈਕਟਰ ਟਰਾਲੀ ਵਾਲੇ ਤੋਂ ਰਸਤਾ ਮੰਗਿਆ ਤਾਂ ਉਸਨੇ ਇਕਦਮ ਸਾਈਡ ਮਾਰ ਦਿੱਤੀ ਜਿਸ ਦੇ ਚਲਦਿਆਂ ਪਤਨੀ ਅਤੇ ਉਹਨਾਂ ਦੀ ਲੜਕੀ ਟਰੈਕਟਰ ਟਰਾਲੀ ਤੇ ਟਾਇਰ ਦੇ ਹੇਠਾਂ ਆ ਗਈ ਅਤੇ ਉਹਨਾਂ ਦੀ ਧੀ ਦੀ ਮੌਤ 19 ਅਪ੍ਰੈਲ ਨੂੰ ਹੋਈ ਅਤੇ ਉਹਨਾਂ ਦੀ ਪਤਨੀ ਦੀ ਮੌਤ ਜੋ ਹੈ ਉਹ ਕੱਲ ਦੁਪਹਿਰ ਹੋਈ ਸੀ ਜਿਨ੍ਹਾਂ ਦੀ ਮ੍ਰਿਤਕ ਦੇ ਦਾ ਪੋਸਟਮਾਰਟਮ ਕਰਵਾਉਣ ਲਈ ਹਸਪਤਾਲ ਲਿਆਂਦਾ ਗਿਆ ਸੀ ਅਤੇ ਪੁਲਿਸ ਦੇ ਵੱਲੋਂ ਹੁਣ ਰਾਜ਼ੀਨਾਮਾ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ ਪਰਿਵਾਰ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਟਰੈਕਟਰ ਟਰਾਲੀ ਵਾਲਿਆਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਕੀ ਨਾਮ ਦਾ ਡਾਟ ਕੀ ਗੱਲ ਹੋਈ ਸੋਤਾ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਹਾਂ ਜਦ ਮੈਂ ਸਗੰਤੇ ਨਾਲ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕਿ ਉਹਨਾਂ ਨੂੰ ਹਾਰਨ ਮਾਰਿਆ ਤੇ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਘੱਟਾ ਅਸੀਂ ਤਿੰਨ ਜਾਣੇ ਤਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ ਕਹ ਰਿਹਾ ਕਿ ਨਾ ਮੋ ਕੋਈ ਆ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਨਾ ਸਾਨੂੰ ਕੀ ਉਹ ਦੱਸਿਆ ਆਪਾਂ ਅੰਦਰ ਟਰਾਲੀ ਆ ਰਹੀ ਸੋਣ ਦੇ ਆ ਇਹ ਪੁੱਲ ਕੇ ਦੱਸੋ ਵੀ ਹਾਂ ਜੀ ਹਾਂ ਜੀ ਕੁੱਲ ਕੇ ਦੱਸਣ ਦੇ ਆ ਜੀ ਸਰ ਇਹਹੀ ਬਾਤ ਹੈ ਕਿ ਐਕਸੀਡੈਂਟ ਜਰੂਰ ਹੋਇਆ ਹੈ ਵਾਰਦਾਤ ਤੇ ਉਹਨੇ ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਿਆ ਹੈ ਵੀ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ ਇੱਥੇ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ ਇਹ ਨਾ ਉਹ ਕਹਿੰਦਾ ਕੌਣ ਕਹਿੰਦਾ ਸੀ ਜੇ ਤੁਹਾਨੂੰ ਰਾਜੀਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂ ਜੀ ਹਾਂ ਜੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਆਹੀ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਿੰਗ ਦੇ ਬੱਚੇ ਕਿਤਰਾ ਦਾ ਭਵਿੱਖ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਤਰਾ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਠੀਕ ਹੈ ਜੀ ਭਾਜੀ ਕੀ ਨਾਮ ਦਾ ਭਾਜੀ ਮੇਰਾ ਨਾਮ ਗੁਰਜੀਤ ਆ ਹਾਂਜੀ ਕੀ ਗੱਲ ਹੋਈ ਹੈ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀ ਕਿ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੋਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੋਕੇ ਤੇ ਉਹ ਕੱچے ਲਾਤੀ ਆ ਜੋਗੀ ਉਹਨਾਂ ਦਾ ਵਿੱਚ ਵੱਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋਗੀ ਉਹਨਾਂ ਦੇ ਸੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨੋਂ ਗਿਆ ਜੋ ਵੀ ਵੰਡਿਆ ਮੈਂ ਆਪਣੇ ਕੋਲੋਂ ਲਾਉਂਦਿਆ ਠੀਕ ਆ ਭਾਜੀ ਮੇਰੇ ਕੋਲ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਹੈ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜਾ ਕਰ ਲਓ ਜੋ ਕਰਨਾ ਹੋ ਕੋਣ ਟਰਾਲੀ ਟਰੈਕਟਰ ਵਾਲੇ ਉਹ ਕੋਣ ਹੈ ਵਿਅਕਤੀ ਕੋਈ ਐਮਐਲਏ ਹੈ ਜਾਂ ਕੋਈ ਸਰਪੰਚ ਬਾ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਉਂਦੇ ਅਕਾਲੀਆਂ ਨਾਲ ਅੱਛਾ ਹਾਂਜੀ ਉਹ ਤੁਮ ਕਿਆ ਲਾਉਂਦੇ ਨੇ ਹਾਂਜੀ ਤੁਮ ਕਿਆ ਲਾਉਂਦੇ ਨੇ ਉਹ ਮੇਰੇ ਭਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਂਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ अच्छा टेक ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 4 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇਹ ਤੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਹਾਂਜੀ ਆਂਟੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ ਮੇਰਾ ਨਾਮ ਰਾਣੀ ਕੌਰ ਜੇ ਸਰ ਜੀ ਸਾਡਾ ਬਹੁਤ ਨਿਆਕੋ ਹੀ ਜੇ ਸਾਡਾ ਇਨਸਾਫ ਕਰੋ ਬਹੁਤ ਔਖਾ ਹੋਇਆ ਐਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਜੀ ਉਹਨੂੰ ਤਰੀਕ ਵਾਲੇ ਦੇਣ ਹੋਇਆ ਜੇ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਪਤੀਜੀ ਦੀ ਅੱਛਾ ਪਹਿਲੇ ਕਿਹਦੀ ਮੌਤ ਹੋਈ ਸੀ ਮੇਰੀ ਭਤੀਜੀ ਦੀ ਡੈਥ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਹੈ ਉਮਰ ਹੈਗੀ 13 ਸਾਲ ਅੱਛਾ ਤੇ ਹੁਣ ਕਿੰਨੇ ਡੈਥ ਹੋਈ ਜੀ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੀ ਕਿੰਨੀ ਉਮਰ ਹੈ ਉਹਨਾਂ ਦੀ ਉਮਰ ਦਾ ਨਹੀਂ ਜੀ ਮੇਰੇ ਪਾਸ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਉਹ ਮੰਗ ਕਰਦੇ ਹਾਂ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦਿਓ ਹਾਂ ਇਹੋ ਮੰਗ ਜੇ ਸਾਡੀ ਸਾਡੀ ਹੋਰ ਕੋਈ ਮੰਗ ਨਹੀਂ ਜੇ ਬਸ ਸਾਨੂੰ ਇਨਸਾਫ ਚਾਹੀਦਾ ਜੀ ਸੀ ਆਪਣਾ ਥੋੜੇ ਦਿਨ ਪਹਿਲੇ ਮੈਂ ਨਹੀਂ ਜੀ ਮੇਰੇ ਸੀਨੀਅਰ ਅਫਸਰ ਬਾਈਟ ਦੇਣਗੇ ਮੈਂ ਕਹਾਂ ਦੀ ਬਾਈਟ ਦੇਣੀ ਹੈ ਨਹੀਂ ਐਕਸੀਡੈਂਟ ਹੋਇਆ ਤੁਸੀਂ ਪਰਚਾ ਦਰਜ ਕਰ ਰਹੇ ਹੋ ਆਈਓ ਕੀ ਗੱਲ ਹੋਈ ਹੈ ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰਿਆ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ 22 ਦਿਨ ਹੋਏ ਕੰਮ ਕਾਰਵਾਈ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋਈ ਹੈ ਹੁਣ ਤਾਂ ਜੀ ਜਿਹੜੀ ਲੜਕੀ ਬੜੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਤੂੰ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹ ਦਿਨ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਹੈ ਉਹਦਾ ਚਾਂਗ ਸਤਲਤ ਵਿੱਚ ਵਿਗ ਜਦੋਂ ਸੁਤੰਤ੍ਰ ਵਿਗੜ ਗਿਆ ਅਹੀਂ ਦੇਪੇ ਸਾਡੀ ਦਰਕੀ ਦੀ ਛੱਟ ਲੱਗ ਗਈ ਜੀ ਅੱਛਾ ਹਾਂ ਜੋ ਇਹਨਾ ਮੈਨੂੰ ਲਿਖਾਇਆ ਮੈਂ ਕਰ ਵੀ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਆਪ ਬੋਲ ਸਕਦਾ ਕਿ ਨਾਮ ਰਾਇ ਨਾਮ ਕਰਾ ਰਹੀ ਹੈ ਮੈਨੂੰ ਕੋਈ ਮੈਨੂੰ ਕੀ ਲੋੜ ਹੈ ਜੀ ਮੈਂ ਕੋ ਰਾਜੀ ਨਾਮ ਕਰਾਉ ਮੈਨੂੰ ਕੋਈ ਜ਼ਰੂਰਤ ਨਹੀਂ ਨੇ ਤੁਸੀਂ ਕੋਈ ਰਜਨਾਵਾ ਨਹੀਂ ਕਰਾਇਆ ਨਾ ਬਿਲਕੁਲ ਨਹੀਂ ਮੈਂ ਕੋਈ ਰਜਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀਓ ਗੈਰ ਦੇ ਜਿਹੜੇ ਉੱਥੇ ਮੈਂ ਉਹ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦਾ ਦੇਖੋ ਕਰਾਉਂ ਗੇਰ ਬਿਆਨ ਦੇਰ ਬਿਆਨ ਜੀ ਮੈਂ ਪਰਚਾ ਦਰਜ ਕਰਾਉਂਗਾ ਜੀ ਮੇਰਾ ਬਿਆਨ ਦੇਰ ਜੀ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣਗੇ ਬਿਆਨ ਲਿਖੋ ਬਿਆਨ ਕਰਵਾਈ ਕਰਾਉਣਗੇ ਮੈਂ ਅਸਿਕਾ ਕਰ ਦੂੰਗਾ ਐਕਸੀਡੈਂਟ ਕਿੱਥੇ ਹੋਇਆ ਸੀ ਕਿਹਨਾਂ ਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐਕਸੀਡੈਂਟ ਬਾਰੇ ਕੋਈ ਨੌਲੇਜ ਨਹੀਂ ਕੁੜੀ ਜਿਹothe ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਤੇ ਮਦਰ ਦੀ ਮਦਰ ਦੀ ਅੱਜ ਹੋਈ ਹੈ 12:05 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸਿੰਘ ਕਿੱਥੋਂ ਦਾ ਆਮ ਦਾ ਇਹ ਸਾਰਾ ਇਹ ਮੁਰਾਦਪੁਰੇ ਦਾ ਮੁਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਗਏ ਸੀ ਠੀਕ